ਤੀਹ ਹਜ਼ਾਰ ਦੀ ਬੱਕਰੀ ਵੇਚਤੀ ਫੜ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਨਾ, ਨਹੀਂ ਨਹੀਂ
ਉਹ ਬਸ ਲੱਖ ਪਰ ਹੱਦ ਦਫਾ ਥਾਪੀ ਹੁਣ ਕਦੋਂ ਕਰਦੀ ਯਾਰ?
ਨਹੀਂ, ਜਦੀ ਆਹੋ ਜਦੀ।
ਥਾਪੀ ਮੁੱਛ ਵਾਲਾ ਮਾਰਦਾ ਸੀਗਾ ਜਾਂ ਮੈਂ ਮਾਰਦਾਗਾ। ਦੋ ਘੱਟ ਚਾਲੀ ਦੀ ਹੋ ਗਈ ਬੱਕਰੀ ਯਾਰ, ਪਰ ਦੋ ਦੋ ਹਜ਼ਾਰ ਰੁਪਏ ਬਾਦਾ ਭੈਣ
ਨਹੀਂ ਨਹੀਂ, ਉਹ
ਉਹ ਪੰਜ ਹਜ਼ਾਰ ਦੀ ਸੱਟ ਮਾਰਤੀ ਚਾਚੇ ਨੇ, ਐ ਵੀ ਦੇਖ ਲੈ।
ਚੋ ਗੱਲ ਕੀ ਯਾਰ। ਹਾਂ
ਉਹ ਮੈਂ ਵੀ ਫਿਰ
ਪਤਾ ਜੇ ਇਹ ਨਸਲਾਂ ਹੀ ਗਵਾਤੀਆਂ ਤਰਸੇਮ ਜੀ, ਫਿਰ ਅੱਗੇ ਨੂੰ ਨਸਲ ਨਹੀਂ ਪੈਦਾ ਹੋਣੀ।
ਠੀਕ ਆ।
ਨਸਲ।
ਤੈਨੂੰ ਵੀ ਪਤਾ ਵੀ ਕਿੱਥੇ ਜਾਣੀ ਬੱਕਰੀ।
ਓਏ ਇਹਦੇ ਚ ਹੈ ਨਹੀਂ ਕੁਛ
ਲੈ ਦਾ ਓਏ, ਧੱਕਾ ਉੱਥੇ ਮਾਰੂੰਗਾ ਜੇ ਕਹੇ
ਨਹੀਂ, ਕੋਈ ਗੱਲ ਨਹੀਂ।
ਨਾ, ਧੱਕਾ ਤਾਂ ਮਾਰਦੇ ਕੋਈ ਨਾ, ਫਿਰ ਆਪਾਂ ਤਾਂ ਖੜੇ ਆ, ਆਪਾਂ ਉਹ ਖੜਾ, ਪਰ ਉਹ ਨਾ ਹੋਵੇ ਕਿ ਮੈਨੂੰ ਭੱਜਣਾ ਪੈ ਜੇ।
ਖੜੇ ਭੱਜ ਨਹੀਂ ਦਿੰਦਾ ਹੈਗਾ
ਕਿਉਂ ਵੀ ਬਾਈ?
ਬੱਕਰੀ ਕੋਲ ਖੜਾ ਉਰੇ।
ਨਾ ਤਾਂ ਇਹਨਾਂ ਦਾ ਇਹਨੂੰ ਮਾਰੀਏ ਨਾ ਤੈਨੂੰ ਮਾਰਾਂ।
ਹਾਂ ਹਾਂ,
ਲੈ ਫੜ ਪੁੱਤ, ਬੱਕਰੀ ਤੇਰੀ ਵੇਚਤੀ, ਹੁਣ ਮੇਰੀ ਕਦਰ ਕਰਦੀ।
ਹੱਥ
ਹੱਥ ਦੁਖਦਾ ਛੱਡ ਦੇ।
ਪੈਂਤੀ ਹਜ਼ਾਰ ਦੀ ਬੱਕਰੀ ਵੇਚਤੀ ਫੜ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਨਾ, ਨਹੀਂ ਨਹੀਂ, ਫਰਕ ਵਾਲਾ ਲੈ ਫੜ ਆਹ।
ਉਹ ਬਸ ਲੱਖ ਪਰ ਹੱਦ ਦਫਾ ਐ ਨਹੀਂ ਵਾਹ ਹੁਣ ਹੈ ਓਏ।
ਉਹ ਗਾਹਾਂ
ਉਹ ਨਹੀਂ, ਫਿਰ ਹੁਣ ਧੱਕਾ ਨਾ ਕਰ ਇੰਨਾ।
ਉਹ ਬਾਹ
ਧੱਕਾ ਖਸਮਾ,
ਉਹ ਨਹੀਂ,
ਬਸ ਧੱਕਾ ਨਹੀਂ,
ਧੱਕਾ ਨਹੀਂ ਹੈਗਾ,
ਉਹ ਚੱਲ ਕੋਈ ਨਹੀਂ, ਫਿਰ ਨਹੀਂ ਤਾਂ ਨਹੀਂ ਤਾਂ
ਧੱਕਾ ਰਹਿ ਬਾਅਦ ਦੇ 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 ਦੇ
ਧੱਕਾ ਨਹੀਂ ਹੈਗਾ,
ਧੱਕਾ ਧੱਕਾ ਹੀ ਆ ਇਹ।
ਦੇ ਦੇ ਉਹ ਦੇ ਦੇ।
ਧੱਕਾ ਨਹੀਂ ਹੈਗਾ।
ਨਹੀਂ ਨਹੀਂ, ਕੋਈ ਨਹੀਂ ਕਰਨੀ ਆਪਾਂ ਨੂੰ।
ਜੇ ਧੱਕਾ ਹੋਵੇ ਫਿਰ ਕਿੱਥੇ ਗੱਲਾਂ ਨੇ
ਮੰਨ ਜਾ ਤੂੰ ਇਹ ਗੱਲ, ਮੰਨ ਜਾ ਤੂੰ, ਫਰਕ
ਹੁਣ ਕਾਹਨੂੰ ਕਰਾਂ?
ਹੈਂ?
ਵਾਲਾ।
ਉਹ ਕਦਰ ਦਾ ਕਰ ਲਾ ਮਾੜੀ ਮੋਟੀ ਯਾਰ।
ਕਦਰ ਹੁਣ ਮੈਂ ਪੰਦਰਾਂ ਹਜ਼ਾਰ ਦੀ ਕਦਰ ਨਹੀਂ ਦੱਸ ਯਾਰ।
ਉਹ ਜਾ ਜਾ ਗੋੜੀਆ ਜਾ, ਤੂੰ ਜਮੀ ਕਦਰ ਨਹੀਂ ਕਰਦਾ ਯਾਰ।
ਕਸੇ ਲੋਕ ਆ ਸੌ ਸੌ ਰੁਪਏ ਪਿੱਛੇ ਲਿਖਾਈ ਪਿੱਛੇ ਲੜੀ ਜਾਂਦੇ, ਮੇਰਾ ਪੰਦਰਾਂ ਹਜ਼ਾਰ ਦਾ
ਆਪਾਂ ਨਹੀਂ ਲੜਦੇ, ਆਪਾਂ ਨਹੀਂ ਲੜਦੇ।
ਤੋ ਜਮੀ ਤੋ ਜਮੀ ਕਦਰ ਨਹੀਂ ਆਹ ਕਰਦਾ ਮੈਂ ਤਾਂ ਜਮੀ ਕਦਰ ਨਹੀਂ ਕਰਦਾ ਯਾਰ।
ਉਹ ਗੱਲ ਕਰਦੇ ਆ। ਹੱਥ ਦੁਖਦਾ ਮੇਰਾ, ਇੱਧਰ ਲਾ। ਇਹ ਕਰ ਲੈ ਇਹਨੂੰ ਜਰਾ ਮਰਜੀ ਘੁੱਟ ਲਾ।
ਹੂੰ
ਆ ਮੂਰੇ ਲਾ ਇਹਨੂੰ, ਪਤਾ ਤਾਂ ਲੱਗੇ ਵੀ ਕੀ ਹੈ।
ਤੂੰ ਮੇਰੀ ਗੱਲ ਸੁਣ ਇੱਕ ਮਿੰਟ।
ਹਾਂ,
ਫੜ ਉੱਤੇ।
ਪੰਤਾਲੀ ਹਜ਼ਾਰ ਦੀ ਵਾਲਾ
ਉਹ ਚਾਲੀ ਨਹੀਂ ਚੜਦਾ ਮੈਂ ਤਾਂ
ਬਾ ਫਿਰ ਨਹੀਂ, ਫਿਰ ਕੋਈ ਰਹਿਣ ਦੇ, ਫਿਰ ਛੱਡ ਖੜਾ।
ਨਾ।
ਬਸ ਆਹੀ ਅੰਡਾ ਤੈਨੂੰ ਜਮਾ ਐਂਡ ਦਾ ਦੇਤਾ ਫਿਰ, ਐਂਡ ਵਾਲਾ ਰਾਹ।
ਕਿਉਂ ਸ਼ਿਕਾਰ ਵੀ ਹਾ ਹਾ ਮੈਜਰ ਕਿਵੇਂ ਕਰੀ ਹੁਣ ਪੁੱਤ?
ਹਾਂ, ਇਹ ਕੀ ਕਹਿੰਦਾ?
ਇਹਦਾ ਕਹਿੰਦਾ ਪੰਤਾਲੀ ਦੀ ਯਾਰ।
ਮੈਂ ਤਾਂ ਲਾਤਾ ਹੁਣ ਮੈਂ ਜਰਾ ਉਹ ਜਮਾ
ਇੱਧਰ ਆ ਕੇ ਖੜੋ, ਇੱਥੇ ਖੜ ਕੈਮਰੇ ਮੂਹਰੇ।
ਇੱਥੇ ਖੜ ਜਾ ਬੱਕਰੀ ਮੇਰੇ ਖੜ ਜਾ ਯਾਰ।
ਹੁਣ ਕਹੇਗਾ ਮੇਰਾ ਕੁਛ ਦਿਖਾਤਾ, ਮੇਰਾ ਕੁਛ ਐਂ ਕਰਤਾ, ਮੇਰਾ ਐਂ ਕਰਤਾ।
ਬੱਕਰੀ ਲਿਆ ਉੱਤੇ ਪੁੱਤ, ਬੱਕਰੀ ਵੱਡੀ ਆ। ਸੌਦਾ ਤੁਸੀਂ
ਹੈਂ?
ਬੱਕਰੀ ਤੇਰੀ ਵਿਕਦੀ ਹੁਣ ਵੇਚ ਲਾ ਓਏ।
ਬੱਕਰੀ ਐਡੀ ਵੱਡੀ ਆ, ਸੌਦਾ ਤੁਸੀਂ ਐ ਕਰਦੇ ਹੁੰਦੇ ਜਿਵੇਂ ਮੈਨੂੰ ਲੱਗਦਾ ਕਿ ਦਸ ਦਸ ਹਜ਼ਾਰ ਦਾ ਮੇਮਣਾ ਵੇਚਣਾ ਹੁੰਦਾਗਾ।
ਮੈਂ ਆਹ ਦੇਖ ਤੂੰ ਬੱਕਰੀ ਦੇਖ ਭੈਣ,
ਨਾ ਨਾ, ਮੇਮਣਾ ਲੈ ਆ, ਬੱਕਰੀ ਦੇਖ ਲੈ, ਲੈ
ਗੜਸ ਵੀ ਰੱਖ ਚਾਚਾ, ਗੜਸ
ਹੈਂ
ਬੱਕਰੀ ਦੇਖ।
ਵੀ ਰੱਖ ਮਾੜਾ ਮੋਟਾ।
ਗੜ ਜੇ ਰੱਖ ਸਾਪੇ ਮਾਰਦੇ
ਐ ਕਰਦਾ ਜਿਵੇਂ ਦਸ ਹਜ਼ਾਰ ਦਾ ਸੌਦਾ ਵੇਚਣਾ ਹੁੰਦਾ।
ਉਹ ਫੜ ਫਿਰ ਹੋਰ
ਬੱਕਰੀ ਐਡੀ ਲਈ ਖੜਾ।
ਆ ਅੱਧਾ ਲੱਖ ਰੁਪਈਆ
ਪਾ ਲੈ,
ਮੈਂ ਤੈਨੂੰ ਦੱਸਤਾ,
ਲਾ ਦਾ।
ਹੋਰ ਪਾ ਯਾਰ, ਹੋਰ ਪਾ ਲੈ।
ਉਹ ਹਜ਼ਾਰ ਹਜ਼ਾਰ ਨਾਲ ਨਹੀਂ ਮੰਨ ਜਾ ਤੂੰ। ਮੈਂ ਇਕੱਠਾ ਪੰਜ ਪੰਜ ਹਜ਼ਾਰ ਘਟਾ ਤੈਨੂੰ, ਇਕੱਠਾ ਘਟਾ ਕਿ ਨਹੀਂ?
ਮੈਂ ਭੈਣ ਦੀ ਇਕੱਠੀ ਤੈਨੂੰ ਪੈਂਤੀ ਮਾਰਿਆ।
ਕਿੰਨੇ ਦੀ ਕਹਿੰਦਾ ਇਹ?
ਖੜ ਜਾ।
ਨਹੀਂ ਚਾਚਾ, ਪੰਜ ਪੰਜ ਸੌ ਵੱਧ ਹੁਣ ਹਜ਼ਾਰ ਹਜ਼ਾਰ ਤੇ ਆ ਗਏ, ਇਹ ਵੀ ਗੱਲ ਹੈ।
ਆਹੋ ਬੋਲ, ਕਿੰਨੇ ਦੀ ਕਹਿਣਾ ਤੂੰ?
ਲੈ ਖਾਨ, ਤੂੰ ਵੀ ਹੋ ਜਾ ਹੁਣ, ਆ ਜਾ।
ਉਹ ਕਿਵੇਂ ਕਰੀਏ ਗੱਲ ਹੁਣ ਯਾਰ?
ਮੈਂ ਮਗਰ ਹੋ ਗਿਆ,
ਕਿਵੇਂ ਮੇਰੇ ਕੰਨ ਦੱਸ ਦੇ ਬੋਝ ਕੇ।
ਕਰਨ ਦੇ, ਕਰਨ ਦੇ।
ਮੈਂ ਕੰਨ 'ਚ ਦੱਸਤਾ, ਜੇ ਕੋਈ ਹੈਗੀ ਆ ਮਾੜੀ ਮੋਟੀ ਗੁੰਜਾਇਸ਼ ਤਾਂ ਕੱਢ ਲੈ, ਨਹੀਂ ਫਿਰ ਇਹ ਆਪਣਾ ਕਿਹੜਾ ਦੁਸ਼ਮਣ।
ਹਾਂ ਹੂੰ
ਥਾਪੀ ਮਾੜੀ ਮੋਟੀ ਹੈਗੀ ਤਾਂ ਮਾਰ ਲੈ।
ਹਾਂ, ਹੁਣ ਤੂੰ ਸਾਡੀ ਕਦਰ ਕਰਕੇ ਦੇ ਦੀ,
ਥਾਪੀ ਦਾ ਮੈਂ ਮਾਰ ਦੂੰਗਾ। ਲੈ ਹੁਣ ਥਾਪੀ
ਮੈਂ ਤੈਨੂੰ ਇੱਦਾਂ ਹੀ ਕਦਰ ਕਰਤੀ
ਹੁਣ ਤੈਨੂੰ ਦੱਸਤਾ।
ਲੈ, ਖੜ ਜਾ।
ਤੇਰੀ।
ਹਾਂ, ਹੁਣ ਨਾ ਝਾਕਾਂ
ਲੈ ਹੁਣ
ਬੱਕਰੀ ਕੋ ਰੱਖੀ ਆ ਚਾਚਾ?
ਹੁਣ
ਝੂਕਾਂ ਕਰੀ।
ਆਹ ਮਾਰੋ, ਇਹ ਜਿਹੇ ਮੇਰੇ ਨਾਲ ਲੜੀ ਪਵੇ, ਜੇ ਕੁਛ ਮਰਜ਼ੀ ਹੋ ਜਾਏ। ਥਾਪੀ ਹੁਣ ਕਦੋਂ ਕਰਦੀ ਯਾਰ?
ਨਹੀਂ ਜਦੀ ਆਹੋ ਜਦੀ।
ਥਾਪੀ ਮੁੱਛ ਵਾਲਾ ਮਾਰਦਾ ਸੀਗਾ ਜਾਂ ਮੈਂ ਮਾਰਦਾਗਾ। ਦੋ ਘੱਟ ਚਾਲੀ ਦੀ ਹੋ ਗਈ ਬੱਕਰੀ ਯਾਰ, ਪਰ ਦਫਾ ਹੋ ਯਾਰ।
ਨਹੀਂ ਨਹੀਂ, ਉਹ ਨਹੀਂ ਹੋਈ।
ਹਜੇ ਵੀ ਮੈਂ ਜਦੋਂ ਕੋਈ ਨਹੀਂ ਹੈਗੀ ਯਾਰ।
ਉਹ ਉਹ ਮੰਨ ਜਾ ਤੂੰ ਫਿਰ ਇਹ ਗੱਲ।
ਲੈ ਦੱਸ, ਦੱਸ
ਪੈਂਤੀ ਤੋਂ ਸਿੱਧਾ ਤਿੰਨ।
ਹਜੇ ਥਾਪੀ ਮੇਰਾ ਪੱਟ ਕੋ ਕਰਵਾਈ ਜਾਂਦਾ
ਸਿੱਧਾ ਤਿੰਨ ਤਿੰਨ ਭੈਣ ਦੀ। ਲੈ ਦੱਸ, ਦੱਸੀ ਬਾਈ,
ਉਹ ਨਹੀਂ, ਮੰਨ ਜਾ
ਹਜੇ ਵੀ ਯਾਰ।
ਕੱਢਣੇ ਪੈਸੇ ਹੈ
ਤੂੰ। ਉਹ ਮੰਨ ਜਾ ਤੂੰ।
ਹਜੇ ਕੱਢਣੇ।
ਕੱਟਨੇ ਪੈਸੇ
ਨਹੀਂ ਨਹੀਂ
ਉਹ ਦੇ ਦੇ ਯਾਰ, ਦੇ ਕਹਾ
ਕਹਾ ਦੇ ਕਿਸੇ ਤੋਂ, ਕਹਾ ਦੇ ਯਾਰ।
ਉਹ ਨਹੀਂ
ਕਿਸੇ ਮਰਜੀ ਯਾਰ,
ਆ ਬੱਕਰੀ ਵੀ ਦੇਖ ਲੈ, ਅੱਧੀ ਆ,
ਉਹ ਨਹੀਂ ਕੋਈ ਨਹੀਂ
ਬੱਕਰੀ ਵੀ ਇੱਥੇ ਹੀ ਰਹਿ ਗਈ
ਅੱਧੀ ਆ ਬੱਕਰੀ।
ਯਾਰ, ਤੇ ਆ ਜੋ ਕੋਹਾ ਤੁਹਾਡੇ
ਬਾਈ।
ਮਗਰਲੀ ਸਾਈਡ
ਪਤਾ ਕੀ ਗੱਲ ਹੈ,
ਸਾਹਮਣੇ ਆ।
ਹੋ ਜਾ, ਮਗਰਲੀ ਸਾਈਡ ਹੋ ਜਾ।
ਉਹੀ ਗੱਲ ਆ
ਉਹ ਦੇ ਦੇ
ਉਹ ਨਹੀਂ ਮੰਨ ਜਾ ਤੂੰ ਗੱਲ।
ਗਈ ਨਾ, ਮੁੱਲ ਜਾਇਜ਼ ਹੀ ਲੱਗ ਗਿਆ ਤੈਨੂੰ, ਦੇ ਦੇ।
ਦੇ ਦੇ ਬੱਕਰੀ।
ਉਹ ਨਹੀਂ ਕੋਈ ਨਹੀਂ, ਜਾਇਜ਼ ਲੱਗ ਗਿਆ ਤਾਂ ਕੋਈ ਗੱਲ ਨਹੀਂ।
ਉਹ ਜਾਇਜ਼ ਨਾ ਹੁਣ ਕਿਵੇਂ ਕਰੀ ਮੈਂ ਜਰਾ
ਫੜੀ ਬਾਈ ਇੱਥੇ।
ਮੈਂ ਤਾਂ ਦੇਖ ਚਾਚਾ ਤੇਰੀ ਮੋੜੀ ਨਹੀਂ।
ਇਹ ਮੋੜਦਾ ਹੁਣ
ਉਹ ਮੈਂ ਦੱਸ ਐਡੂ ਕਹੀ ਹੁਣ ਮੈਂ ਤੇਰੀ ਮੋੜਾ ਦੱਸ ਨਾ।
ਨਾ। ਹੁਣ ਇੱਕ ਆਖਰੀ ਗੱਲ ਰਹਿ ਗਈ ਦੇਣੀ ਉਹ ਬੱਕਰੀ ਦੀਨ ਤੇਰੇ ਮਾਲ ਵੀ ਆਉਂਦੇ ਨੇ ਹੈਗੇ ਯਾਰ। ਕੁੱਤਾ ਹੂ ਬੰਦਾ ਜਿਹੜਾ ਤੇਰੇ ਮਾਲ ਵਿਆਜੀ ਯਾਰ।
ਉਹ ਨਹੀਂ ਬਾਈ ਮੰਨ ਜਾ ਤੂੰ ਗੱਲ।
ਮੈਂ ਲੈ ਵੀ ਕਹਿੰਦਾ ਯਾਰ, ਹੋ ਯਾਰ ਕੋਈ ਨਾ ਕੋਈ ਤਾਂ ਕਦਰ ਨਹੀਂ ਕਰਦਾ ਕਿਸੇ ਗੱਲ ਦੀ ਯਾਰ।
ਨਹੀਂ ਨਹੀਂ ਕੋਈ ਨਹੀਂ, ਹੁਣ ਮੈਂ ਕਦਰ ਇੰਨੀ ਤਾਂ ਕਰਤੀ ਤੇਰੀ, ਹੁਣ ਇਦੂ ਦੱਸ ਕੀ ਕਦਰ ਕਰਾਂ
ਉਹ ਸੱਟਾਂ ਤਿੰਨ ਤਿੰਨ ਹਜ਼ਾਰ ਚਾਰ ਚਾਰ ਹਜ਼ਾਰ ਦੀਆਂ ਮਾਰ ਰਿਹਾ ਤੂੰ
ਹਾਂ ਹੁਣ
ਤੂੰ ਲਾਉਣਾ ਹੈ।
ਪਤੰਦਰਾ, ਜਮੀ ਨਹੀਂ।
ਤੂੰ ਜਮੀ ਨਹੀਂ ਮੁੱਚਦਾ ਕਿਸੇ ਪਾਸੇ ਯਾਰ।
ਉਹ ਨਹੀਂ ਉਹ ਨਹੀਂ ਕੋਈ ਨਹੀਂ, ਅੱਧੀ ਤਾਂ ਫਿਰ ਯਾਰ ਜੋ ਜੋ ਚੀਜ਼ ਆ ਤੁਹਾਡੇ ਸਾਹਮਣੇ ਆ।
ਅੱਧੀ ਬੱਕਰੀ ਆ ਯਾਰ। ਹਾਂ ਉਹ ਸਾਹਮਣੇ ਤਾਂ ਹੈਗੀ ਆ ਫਿਰ।
ਸਾਹਮਣੇ ਸਾਹਮਣੇ ਦੇਖ ਕੇ ਮੁੱਲ ਲੱਗ ਰਿਹਾ, ਇਹ ਗੱਲ
ਹਾਂ ਆਪਾਂ ਕਿਹੜਾ
ਹਾਂ ਹਾਂ
ਨਹੀਂ ਹੈਗੀ ਅਸੀਂ ਕਿਹੜਾ ਕਹਿੰਦੇ ਚੋਰੀ ਦਾ।
ਪਾ ਦਿਆ ਹੁਣ ਕਹਾਂ ਹੋਰ
ਕੀ ਪਾਵੇਂਗਾ ਫਿਰ?
ਨਹੀਂ ਨਹੀਂ
ਮੈਂ ਗਾਹਾਂ ਕਿੱਥੇ ਜਾਊਂਗਾ?
ਕਿੱਥੇ ਮਰਜੀ ਆ ਘਰੇ ਟਕਾ ਲਾਂ ਯਾਰ।
ਮੇਜਰ ਨੇ ਘਰ ਜਾਣਾ ਹੈ,
ਨਹੀਂ ਕੋਈ ਨਹੀਂ, ਜਿੱਥੇ ਮਰਜ਼ੀ ਰੱਖੀ ਇਹਨੂੰ। ਮੈਂ ਤਾਂ ਕਹਿੰਦਾ ਤੈਨੂੰ ਚਾਰ ਪੈਸੇ ਦੇ ਕੇ ਜਾਵੇ।
ਦੱਸ ਨਹੀਂ ਹੈ ਨਾ ਨਾ ਤੂੰ ਲੈਣੀ ਆ ਬੱਕਰੀ, ਮੈਂ ਤੇਰੇ ਕੋਲ ਤਾਂ ਦੇਖਦਾ
ਮੇਰੇ ਕੰਨੀ ਕੀ ਦੇਖਦਾ ਹੁਣ? ਉੱਧਰ ਦੇਖ ਕੈਮਰੇ ਕੰਨੀ, ਕੀ ਪਤਾ ਮੈਂ ਤੇਰੇ ਗਲ 'ਚ ਪਾ ਦਾਂ।
ਮੈਂ।
ਐ ਖੜਾ ਇਹਨੂੰ,
ਪਾ ਦੀ
ਚਾਚਾ ਰੱਖ ਲੂਗਾ।
ਐ ਖੜਾ ਲਓ ਬਈ, ਐ
ਪਾ ਦੀ ਕੋਈ ਨੀ।
ਚੱਲ ਤੂੰ ਪਾ ਕੀ ਪਾਉਣਾ ਯਾਰ,
ਆ ਫੜ ਯਾਰ,
ਐ
ਮਾਰ ਹੁਣ ਜੇ
ਪੂਰੇ ਦੀ ਹੋ ਗਈ ਯਾਰ,
ਉਹ ਨਹੀਂ
ਥਾਪੀ
ਪੂਰੇ ਚਾਲੀ ਦੀ ਹੋ ਗਈ, ਰੱਖ ਲੈ ਹੁਣ।
ਉਹ ਨਹੀਂ ਮੰਨ ਜਾ ਤੂੰ। ਉਹ ਨਹੀਂ
ਹੁਣ ਬਸ, ਹੁਣ
ਜਾਇਜ਼
ਹੁਣ ਨਾ ਕੁਛ
ਨੀ ਯਾਰ। ਉਹ
ਜਾਇਜ਼ ਨੇ ਬਾਈ,
ਬੋਲ, ਹੁਣ ਨਾ, ਹੁਣ ਇੱਕ ਰੁਪਈਏ ਦੀ
ਬਸ ਹਰ ਮਿੰਟ ਜਾ ਕੇ ਕੱਢ ਯਾਰ, ਬਸ
ਜਾਇਜ਼ ਨੇ
ਹੁਣ ਨਾ
ਜਾ, ਬਸ
ਬਸ ਹੁਣ
ਕੁਛ ਕਰ,
ਬਸ ਬਸ
ਬਾਈ ਧੱਕਾ ਨਾ ਕਰ ਤੂੰ
ਹੁਣ ਨਾ ਧੱਕਾ ਕਰ ਹੁਣ।
ਬਸ ਬਸ
ਬਸ। ਦੋ ਰੁਪਏ
ਉਹ ਨਾ
ਹਾਂ
ਇਹਨਾਂ ਨੂੰ ਵੀ
ਨਾ ਨਾ ਬਸ
ਹਾਂ
ਚਾਹੀਦੇ ਨੇ ਯਾਰ,
ਬਸ ਇਹ ਬਸ ਬਸ
ਹੁਣ ਨਾ ਧੱਕਾ ਕਰ ਕੋਈ ਐਡੀ
ਹਜ਼ਾਰ ਦੋ ਹਜ਼ਾਰ ਦਾ ਮੂੰਹ ਮਿੱਠਾ
ਨਾ ਨਾ ਹੁਣ ਨਹੀਂ, ਬਸ
ਹਾਂ ਇਹਦੇ ਚ
ਇਹਨਾਂ ਨੇ ਕਰਨਾ,
ਬਸ
ਹਜ਼ਾਰ ਦੋ ਹਜ਼ਾਰ,
ਇਹ ਚ ਕੋਈ ਏਡੀ ਬੜੀ
ਉਹ ਇਹਨੇ ਗਲਤ ਗੱਲ
ਬਸ
ਗੱਲਬਾਤ ਨਹੀਂ ਹੈਗੀ।
ਹਾਂ
ਬਸ ਬਈ
ਹੁਣ ਮੈਂ ਤੈਨੂੰ ਜਮਾ
ਐਡੀ ਮੇਰ ਨਹੀਂ, ਹਾਂ ਐਡੀ ਮਾਰ
ਮੈਂ ਨਾ ਨਾ ਨਾ, ਹੁਣ
ਮੈਂ
ਨਹੀਂ ਹੈਗੀ।
ਨਹੀਂ,
ਕਹਿੰਦਾ ਤੂੰ ਮੰਨ ਲੈ, ਛੋਟੇ ਭਾਈ
ਹੁਣ
ਉਹ ਤੂੰ
ਤੂੰ ਮੰਨ ਲੈ।
ਹੁਣ ਨਹੀਂ, ਬਸ
ਹਜ਼ਾਰ ਤੂੰ ਹਜ਼ਾਰ ਮੈਨੂੰ ਉਹ ਕੱਲ ਤੋਂ ਘੱਟ ਦੇ ਦੇ।
ਓਏ ਓਏ ਕਿੱਥੇ ਫਿਰਦਾ?
ਨਾ ਨਾ ਹਜ਼ਾਰ ਕਿੱਥੋਂ ਦਾ?
ਜੇ ਤੂੰ ਹਜ਼ਾਰ ਹਜ਼ਾਰ
ਨਹੀਂ ਨਹੀਂ ਉਹ
ਓ ਨਹੀਂ
ਪਾਉਣਾ, ਮੈਂ ਤੈਨੂੰ ਹਜ਼ਾਰ
ਕਿੱਥੇ ਯਾਰ, ਯਾਰ
ਵੀਰੇ,
ਪਾਉਂਦਾ।
ਸਾਡੇ ਯਾਰ ਦੋ ਦੋ ਹਜ਼ਾਰ
ਓਏ
ਨਹੀਂ ਤੂੰ ਮੰਨ
ਇਕੱਠਾ
ਛੱਡ ਤੂੰ, ਛੱਡ
ਜਾ।
ਦੋ ਦੋ ਹਜ਼ਾਰ
ਛੱਡ।
ਉਹ
ਰੁਪਈਆ ਬਾਬਾ ਭੈਣ ਜੋ ਗਲ ਯਾਰ।
ਪੰਜ ਹਜ਼ਾਰ ਦੀ ਸੱਟ ਮਾਰਦੀ ਚਾਚੇ ਨੇ, ਐ ਵੀ ਦੇਖ ਲੈ।
ਹਾਂ
ਉਹ ਮੈਂ ਵੀ ਫਿਰ
ਹਾਂ
ਪਤਾ ਕੀ ਹੈ ਬਾਈ, ਇਹਨੇ ਵੀ ਹਜ਼ਾਰ ਦੋ ਹਜ਼ਾਰ ਇਹਨਾਂ
ਉਹ ਕਮਾਉਣਾ
ਮਨ
ਖਰਚਾ ਵੀ ਪੈਣਾ,
ਉਹ ਮੈਂ
ਮੈਂ ਮੇਰੀ ਬੋਣੀ
ਇਹਨਾਂ ਨੇ
ਮੰਨ ਜਾ
ਮਾਣੀ ਨਹੀਂ ਹੋਈ ਹੈਗੀ ਯਾਰ।
ਹਜ਼ਾਰ ਖੰਡ ਇਹਨਾਂ
ਤੂੰ।
ਦੇ ਦੇ ਬੱਕਰੀ
ਨੇ ਦੇਖਣਾ।
ਬੌਣੀ ਤੇਰੀ ਬੌਣੀ ਤੇਰੀ ਮੈਂ ਕਰਾਉਂਗਾ, ਤੂੰ ਲੈ ਜਾ ਉੱਥੇ ਆ ਜਾ ਫਿਰ ਜਿੱਥੇ ਮੈਂ ਤੈਨੂੰ ਕਿਹਾ।
ਹਾਂ
ਐਦਾ ਫਿਰ ਤੂੰ ਇਹਨੂੰ ਮੈਂ ਇਹਨੂੰ ਮਾਰ ਕੇ ਮੈਂ ਤੂੰ ਨਾ ਬੋਣੀ ਕਰ ਦੂੰ ਮੈਂ ਯਾਰ।
ਉਹ ਮਾਰ ਕੇ ਨੀ ਫਿਰ ਮੈਨੂੰ ਮਾਰਦਾ ਤੂੰ ਦੱਸ,
ਓਏ ਇਹਦੇ ਚ ਦੱਸੀ ਕਿੱਡੀ ਕੁ ਲੁੱਟ ਇਹਦੇ ਚ।
ਮਾਰਦਾ ਨਹੀਂ ਬਹੁਤ,
ਮੈਨੂੰ ਮਾਰਦਾ।
ਲੁੱਟ ਬਾਹਲੀ ਆ ਤੇਰੀ ਬੱਕਰੀ ਵਧੀਆ ਵਿਕਦੀ ਆ ਹੁਣ।
ਅਸੀਂ ਆਪ ਕਹਿੰਦੇ ਆ ਵੀ ਬੱਕਰੀ ਬਹੁਤ ਜਾਇਜ਼।
ਉਹ ਨਹੀਂ ਕੋਈ ਨਹੀਂ ਫਿਰ ਵਧੀਆ ਬੈਠ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਬੱਕਰੀ ਦੱਸ।
ਆ ਫੜ, ਜੇ ਤੂੰ ਡਰਦਾ ਨਾ, ਮੈਨੂੰ ਪਤਾ ਤੂੰ ਡਰਦਾ ਹੈਗਾ। ਆ ਫੜ, ਆ ਮੁੰਠੀ ਖੋਲ, ਮੇਰਾ ਯਾਰ ਹਜ਼ਾਰ ਰੁਪਈਆ ਵਿੱਚ ਪੈ ਗਿਆ ਤੇਰਾ, ਚਾਲੀ
ਪਿੱਛੇ ਹੋਇਓ।
ਉਹ
ਉਹ ਨਹੀਂ
ਰੁਪਏ ਯਾਰ।
ਬੱਸ
ਉਹ ਲੈ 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 ਬਸ
ਹਟ ਜਾ ਹਟ
ਚਾਚਾ ਬੱਸ, ਹੁਣ
ਚਾਚਾ
ਜਾ,
ਐਡੀ ਨਹੀਂ ਗੱਲ ਹੁੰਦੀ।
ਉਹ ਨਹੀਂ ਕੋਈ
ਇਹ ਤਾਂ ਭੈਣ ਦੀ ਫੁੱਦੀ ਹਜ਼ਾਰ ਪੰਜ ਸੌ।
ਬਾਹਰ ਰੱਖ
ਤੂੰ ਮਾੜੀ ਮੋਟੀ ਦਾ ਖਸਮਾ ਕਦਰ ਕਰ ਲਾ।
ਬਸ, ਆ ਜਾ।
ਹਾਂ ਉਹ
ਇੰਨੀ ਦੱਸ ਮੇਜਰ ਹੈ ਕਦਰ।
ਇਹਨੂੰ ਪੈਸੇ ਦੇ ਆ, ਪੈਸੇ ਦੇ ਆ ਇਹਨੂੰ, ਦੇ ਪੈਸੇ, ਦੇ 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 ਪੈਸੇ।
ਉਹ ਕਾਹਦੇ ਉਹ ਦੇ ਦਿੰਨਾ।
ਮਾਰਦਾ ਥਾਪੀ ਚਾਚਾ।
ਹੁਣ ਮਾਰ,
ਏ ਆ ਜਾ,
ਹੁਣ ਮਾਰ ਥਾਪੀ ਹੁਣ ਚੰਗੀ ਤਰ੍ਹਾਂ, ਇੱਕ ਹੋਰ ਮਾਰ।
ਏ
ਖੜ ਜਾ, ਇੱਧਰ ਭੱਜਿਆ ਕਾਹਤੋਂ ਜਾਨਾ? ਐਡੀ ਬੱਕਰੀ ਲਈ ਆ।
ਆ ਜਾ
ਸਿੰਝ ਪੱਟੀ ਆ ਸਿੰਝ ਤਰਸੇਮ ਜੀ, ਚਾਚੇ ਨੇ ਸਿੰਝ ਪੱਟੀ ਆ
ਹੈਂ
ਹਾਂ ਹਾਂ
ਮੰਡੀ ਦੀ।
ਹਾਂ, ਉੱਥੇ ਖੜਾ।
ਗੱਲ ਇਹ ਹੈ,
ਗੱਲ ਪੱਕੀ ਆ।
ਆ ਜਾ।
ਹੈਂ
ਇਕੱਠੇ ਰੁਪਈਏ ਪਾ ਰਿਹਾ ਹੈ।
ਹਾਂ ਜਦੋਂ ਕਿ
ਤੀਹ ਤੋਂ ਤੀਹ ਤੋਂ ਚੱਲਿਆ ਸੀ, ਕਿੰਨੇ ਦੀ ਕਰਤੀ ਹੁਣ?
ਹਾਂ ਇੱਕ ਤੇ ਚਾਲੀ ਦੀ।
ਸ਼ਗਨ ਪਾਤਾ।
ਇਕਤਾਲੀ ਹਜ਼ਾਰ ਦਾ ਸਾਗਨਾ
ਹਾਂ ਹਾਂ
ਪੱਟੀ ਨਹੀਂ ਗਈ ਝੰਡੀ ਤੜਕੇ ਦੀ ਕਿਸੇ ਤੋਂ, ਉਹ ਚਾਚੇ ਨੇ
ਹਾਂ
ਲਵੇ ਲਾ ਵੀਰੇ ਤੇਰਾ।
ਪੱਟਦੀ।
ਆ ਜਾ।
ਤੁਸੀਂ ਪੱਟ ਲਈ ਝੰਡੀ?
ਪੱਟਦੀ
ਅਸੀਂ ਤਾਂ ਕੌਣ? ਆਜਾ ਖਾਨ ਸਾਹਿਬ।
ਹੋਊਗੀ ਕਾਊਂਟਰ ਦੀ ਬੱਕਰੀ
ਇਹ ਬਾਈ ਕਾਊਂਟਰ ਤੋਂ ਬਾਹਰ ਆ।
ਬਾਹਰੂ।
ਹਾਂ
ਕਦੋਂ ਸੂਣਾ ਕਹਿੰਦੇ ਆ?
ਇਹ ਬਾਈ ਚਾਰ ਮਹੀਨਿਆਂ ਦੀ ਆ।
ਚਾਰ ਮਹੀਨਿਆਂ ਦੀ।
ਹਾਂ ਤਰਸੇਮ ਜੀ, ਇਹ ਕਿਸਾਨ ਸਾਹਿਬ ਤੁਸੀਂ ਵੀ ਚਲੋ ਇਹ
ਠੀਕ ਹੈ, ਫਿਰ ਹਾਲੇ ਤਾਂ ਭਰਨੀ ਆ।
ਤੂੰ ਵੀ ਲਵੀ ਆ ਜਾ ਬਾਈ, ਗੱਲ ਇਹ ਸਮਝਣੀ ਹੁੰਦੀ ਹੈ,
ਇਹ ਇਹ ਉਹਦੇ ਚ ਬਿਜ਼ਨਸ ਚ ਪੁਰਾਣੇ ਹੋ,
ਹਾਂਜੀ,
ਗੱਲ ਸਮਝ ਆਉਂਦੀ ਹੈ।
ਇਹੀ ਜੀਆਂ ਬੱਕਰੀਆਂ ਤੁਸੀਂ ਐਂ ਦੱਸਿਓ ਵੀ ਹੁਣ ਪੰਜਾਬ 'ਚ ਕਿੰਨੀਆਂ ਕੁ ਰਹਿ ਗਈਆਂ?
ਨਾ ਮਾਤਰ ਮੰਗੋ ਜੀ,
ਇੱਕ ਜਾਂ ਦੋ ਪਰਸੈਂਟ ਬੱਕਰੀਆਂ ਨੇ ਪੰਜਾਬ ਦੇ ਵਿੱਚ।
ਬਸ ਨਾ ਮਾਤਰ ਹੀ ਹੋ ਗਏ,
ਇਹ ਇਹ ਬਾਈ ਤੋਂ ਮੈਂ ਲਈ ਆ, ਇਹਦਾ ਵੀ ਆਪਾਂ ਧੰਨਵਾਦ ਕਰਦੇ ਆ ਜਿਹੜੇ ਨੇ ਇਹੀ ਜੀ ਬਰੀਡ ਸਾਂਭ ਕੇ ਰੱਖੀ ਹੈ।
ਸਾਂਭ ਕੇ ਰੱਖ।
ਕਿੰਨਾ ਮੁੱਲ ਕਰਿਆ ਸੀ ਬਾਈ ਨੇ?
ਮੁੱਲ ਇਹਦਾ ਕਰਿਆ ਤੀ ਬਾਈ ਇਹਨੇ ਲੱਖ ਰੁਪਈਆ,
ਠੀਕ ਹੈ।
ਫੇਰ ਕਹਿੰਦਾ ਪੈਂਹਠ ਹਜ਼ਾਰ ਤੋਂ ਰੁਪਈਆ ਘੱਟ ਨਹੀਂ ਦਿੰਦਾ।
ਹਾਂ
ਜੇ ਤਰਸੇਮ ਆਪਾਂ ਨੂੰ ਕੋਈ ਚੀਜ਼ ਲੜ ਜੇ, ਆ ਇੱਕ ਮੇਰਾ ਭਾਈ ਖੜਾ, ਇਹ ਇਹਨੇ ਤੁੰਗ ਵਾਲੀ ਮੰਡੀ ਤੋਂ ਤੁਸੀਂ ਵੀ ਵੀਡੀਓ ਬਣਾਈ ਸੀ ਚਿੱਟੀ ਬੱਕਰੀ ਦੀ, ਉਹ ਵੀ ਐਨ ਐ ਠੁਣਕੇ ਨਾਲ ਲਈ ਤੀ ਵੀ ਲੈਣੀ ਆ।
ਹਾਂ ਹਾਂ, ਉਹ ਤਾਂ ਬਸ ਉੱਤੇ ਜਮਾਂ ਉਹਨੇ ਮੰਗੇ ਦਿੱਤੇ ਨੇ ਉਹਨਾਂ।
ਪੰਜਾਹ ਮੰਗਿਆ ਸੀ ਉਹਨੇ।
ਹਾਂ, ਇਹ ਬੱਕਰੀਆਂ ਬਾਈ ਆਪਾਂ ਇਹ ਵੇਚਣ ਵਾਸਤੇ ਨਹੀਂ ਲਈ।
ਹੂੰ
ਇਹੀ ਜੀਆਂ ਬੱਕਰੀਆਂ ਮੈਂ ਕਹਿਣਾ ਵੀ ਜੀਤੋਂ ਖੜਾਈਆਂ ਜਾਂਦੀਆਂ ਨੇ ਵੀਰੇ, ਸਾਲ ਛੇ ਮਹੀਨੇ ਘਰੇ ਖੜਾ ਲਓ, ਜੇ ਆਉਣ ਵਾਲੇ ਸਮੇਂ ਜ਼ਿੰਦਗੀ 'ਚ ਕਾਮਯਾਬ
ਹੂੰ
ਇਹ ਨਸਲ ਪੈਦਾ ਕਰਨ ਵਾਲੀਆਂ ਮਸ਼ੀਨਾਂ ਨੇ ਇਹ।
ਹੋਣਾ। ਇਹ ਮਸ਼ੀਨਾਂ ਨੇ, ਠੀਕ ਆ।
ਠੀਕ ਹੈ।
ਜੇ ਇਹ ਨਸਲਾਂ ਹੀ ਗਵਾਤੀਆਂ ਤਰਸੇਮ ਜੀ, ਫਿਰ ਅੱਗੇ ਨੂੰ ਨਸਲ ਨਹੀਂ ਪੈਦਾ ਹੋਣੀ।
ਨਸਲ ਨਹੀਂ ਪੈਦਾ ਹੋਣੀ, ਨਸਲ ਵਧਾਊ ਮਹਿਕਮਾ,
ਇਹ ਨਸਲ ਵਧਾਊ ਮਹਿਕਮਾ ਹੈ।
ਹਾਂ,
ਸਹੀ ਗੱਲ। ਕਾਊਂਟਰ ਤੋਂ ਕਿੰਨੀ ਵਾਰ ਹੋਊਗੀ
ਇਹ ਬਾਈ
ਦਸ ਪੰਦਰਾਂ ਕਿਲੋ ਪਲੱਸ ਹੋਊ।
ਇਹ ਵੀਹ ਇੱਕ ਕੁਇੰਟਲ ਵੀਹ ਕਿਲੋ ਦੇ ਆਸ-ਪਾਸ।
ਬਾਈ? ਇਹ ਬਾਈ ਦੁੱਧ ਕਿੰਨਾ ਕੁ ਦਿੰਦੀ ਰਹੀ ਹੈ ਬੱਕਰੀ?
ਦੁੱਧ ਬਾਈ ਐਵੇਂ ਮੈਂ ਤੈਨੂੰ ਝੂਠ ਮਾਰਦਾ, ਵੀਡੀਓ ਬਣਦੀ ਆ, ਚਾਰ ਸਾਢੇ ਤਿੰਨ ਲੀਟਰ ਦੁੱਧ ਆ ਬਸ ਇਹ।
ਇਹਨਾਂ ਦਾ ਹੋਊਗੀ ਇੱਕ ਮਿੰਟ ਦਊਗੀ, ਮੈਂ
ਮੇਮਣੇ ਸਾਰਾ ਕੁਛ ਕਰਕੇ
ਹਾਂ, ਮੇਮਣੇ ਕਰਕੇ।
ਉਹ ਇੱਕ ਦਵੇ ਦੋ ਦਵੇ ਯਾਰ, ਇਹਦਾ ਟਕਿਆ ਢੋਲਾ, ਇਹਦਾ ਕਰਮ ਵਾਲੀ ਦਾ ਕੀ ਪਤਾ, ਇਹ ਤਿੰਨ
ਇੱਕ ਦਊ ਇਹ ਨਹੀਂ ਰਾਜੀ ਹੈ ਬੱਕਰੀ
ਸਾਢੇ ਤਿੰਨ।
ਦਵੇ ਦੋ ਦਵੇ।
ਪਹਿਲਾਂ ਕਿੰਨੇ ਦਿੱਤੇ ਨੇ ਬੱਚੇ ਨੇ, ਕਿਵੇਂ?
ਪਹਿਲਾਂ ਬਾਈ ਇੱਕ ਦੋ ਵੀ ਦਿੰਦੀ ਰਹੀ ਆ, ਇੱਕ ਵੀ ਦੇ ਦਿੰਦੀ ਬੱਚਾ, ਮੈਂ ਝੂਠ ਮਾਰੀ ਜਾਂਦੀ ਆ ਨਾ।
ਅੱਛਾ,
ਝੂਠ ਮੈਂ ਕਹਿੰਦਾ ਤਿੰਨ ਬੱਚੇ ਦਿੰਦੀ ਆ ਇੱਥੇ ਵੀਡੀਓ ਚ, ਮੁੜ ਕੇ ਗਾਂ ਇੱਕ ਦੇਵੇ, ਉਹ ਵੀ ਗੱਲ।
ਨਹੀਂ ਨਹੀਂ, ਸੱਚਾਈ ਦਾ ਨਿੱਤਰ ਕੇ ਉੱਪਰ ਹੀ ਆ ਜਾਣੀ ਆ ਬਾਈ,
ਹਾਂ
ਸਹੀ ਗੱਲ ਆ।
ਸੱਚਾਈ ਦਾ ਸੱਚਾਈ ਹੋਈ ਰਹਿੰਦੀ ਹੈ।
ਠੀਕ ਹੈ। ਕੁੱਲ ਕਿੰਨੇ ਨਗ ਲਿਆਂਦੇ ਸੀ ਬਾਈ?
ਬਾਈ ਤੜਕੇ ਦੀ ਇਹ ਬੱਕਰੀ ਤੇ ਅਸੀਂ ਬਹੁਤ ਗੇੜੇ ਮਾਰਤੇ
ਕੁੱਲ ਬਾਈ ਛੇ ਨਾ ਸੱਤ ਨਾਗ ਸੀਗੇ।
ਹਾਂ
ਤੋੜ ਨਹੀਂ ਆਈ।
ਤਰਸੇਮ, ਅਸੀਂ ਮੰਡੀ 'ਚ ਹੋਰ ਨਹੀਂ ਕੁਛ ਖਰੀਦਿਆ ਨਾ ਕੁਛ ਵੇਚਿਆ, ਅਸੀਂ ਬਸ ਆਹੀ ਬੱਕਰੀ ਦੇ ਮਗਰ ਤੇ
ਹਾਂ ਹਾਂ
ਅਸੀਂ ਘੁੰਮੀ ਗਏ ਘੁੰਮੀ ਗਏ, ਐ ਮੰਡੀ ਐ ਆਇਆ ਕਰੀਏ,
ਤੜਕੇ ਦੇ।
ਹਾਂ
ਐ ਬਾਇਆ ਕਰੀਏ। ਇੱਥੇ ਸੌਦਾ ਨਹੀਂ ਪੰਜ ਬੱਕਰੀਆਂ ਦਾ,
ਹਾਂ,
ਹਾਂ,
ਅਸੀਂ ਮਾਰ ਖੜਾ ਰਹੇ, ਮਹਾ ਖੜ ਜਾ ਹਜੇ।
ਇਹਦੇ ਕਰਕੇ ਹੀ ਹੁੰਦਾ ਉਹ ਫਿਰ।
ਹਾਂ ਇਹੀ ਬੱਕਰੀ ਸੀ ਹੁਣ ਨਹੀਂ ਦੂਜੇ ਦਾ ਜਿਵੇਂ ਹੋ ਗਿਆ ਹੋ ਗਿਆ।
ਇਹੀ ਬੱਕਰੀ ਮੇਨ ਤੀ ਬਾਈ, ਇਹ ਇਹ ਤਾਂ ਮੇਨ ਸੀ ਬੱਕਰੀ
ਅੱਛਾ,
ਮਹਾ ਵੀ ਜਦੋਂ ਨਿਬੜ ਜਾਂਦੇ ਗੱਲ, ਫਿਰ ਉਹ ਗੱਲ ਨਿਬੜ ਗਈ,
ਹਾਂ,
ਨਾ।
ਫਿਰ ਅਸੀਂ ਚਿਮਟ ਗਏ।
ਠੀਕ ਹੈ,
ਇਹ ਲੈ ਲਈ ਬੱਕਰੀ ਇਹ।
ਫੇਰ ਲੈ ਲਈ, ਨਿਬੜ ਗਈ ਗੱਲ।
ਹਾਂ
ਚੱਲ ਹੁਣ ਥਾਪੀ ਦਾ ਮਾਰ ਦੇ,
ਹੱਬੇ ਦਾ ਕਹਿਣਾ ਅੱਜ ਹੱਬੇ ਬਾਲੇ ਮਾਰੇ ਨੇ।
ਇੱਕ ਹੋਰ ਮਾਰ ਦੇ ਫਿਰ।
ਆਏ ਹਾਏ ਆਏ ਹਾਏ।
ਉਹ ਆ ਥਾਪੀ ਆ ਕੋਈ।
ਹੋਇਆ ਖੜ ਓਏ
ਚੱਲ ਬਾਈ,
ਲੈ ਬਾਈ,
ਪੱਟ ਦੇ ਲਾਲ ਕਰਵਾ ਦੇ।
ਲੈ ਗਿਆ ਚਾਚਾ ਝੰਡੀ ਪੱਟ ਕੇ।
ਲੈ ਮੈਨੂੰ ਪੈਸੇ ਦੇ ਚਾਚੇ ਨੂੰ ਸਾਹਮਣੇ ਲਾਈਵ ਚ।
ਆ ਜਾ ਲਿਆ ਦਨੇ।
ਹਾਂ, ਨਿਬੜ ਗਿਆ ਬਾਈ। ਇਹ ਪੰਜ ਬੱਕਰੀਆਂ ਸੀਗੀਆਂ, ਪੰਜ ਚੋਂ ਇਹਨਾਂ ਨੇ ਇਹ ਲੈ ਲਈ ਵੱਡੀ। ਇਹ ਮੇਜਰ ਸਿੰਘ ਹੋਰਾਂ ਨੇ ਵੱਡੀ ਬੱਕਰੀ ਕੱਢ ਲਈ ਭਾਈ, ਚਾਹੋ ਜੇ ਵੱਡੀ ਸੀਗੀ ਉਹਨਾਂ ਨੂੰ ਵੱਧ ਪੈਸੇ ਪਾਉਣੇ ਪੈ ਗਏ ਨਾ,
ਹਾਂ ਜੀ, ਹਾਂ ਜਾਂਦੀ ਸੀ, ਮਨ ਲੱਗੀ ਬੱਕਰੀ ਇਹ।
ਮੰਨ ਲੱਗ ਗਈ।
ਪੰਜ ਬੱਕਰੀਆਂ ਤੇ ਬਾਈ ਇੱਕ ਵੀਹ ਲੱਗਿਆ ਸੀ, ਆਪਾਂ ਕੱਲੀ ਤੁਹਾਡੇ ਸਾਹਮਣੇ ਇਹ ਇਕਤਾਲੀ ਹਜ਼ਾਰ ਦੀ ਲਈ ਆ।
ਹੂੰ ਸਹੀ ਗੱਲ ਆ।
ਕਿੱਥੇ ਪੰਜ ਤੇ ਇੱਕ ਵੀਹ ਲੱਗਿਆ ਦੀ, ਆਪਾਂ ਕੱਲੀ ਇਕਤਾਲੀ ਦੀ ਲਈ ਆ।
ਕੱਲੀ ਹੈ ਨਾ, ਇਹ ਵੀ ਵੱਡੀ ਗੱਲ ਆ।
ਹਾਂ ਹਾਂ
ਚਲੋ ਜਿਹੀ ਜਿਹੀ ਹੈਗੀ ਸੀ ਇਹਦਾ ਉਹ ਹੈ ਮੁੱਲ ਬੈਠ ਗਿਆ ਇਹਦਾ।
ਬਾਈ, ਤੁਸੀਂ ਦੇਖੋ ਤਰਸੇਮ, ਤੁਸੀਂ ਵੀ ਰੋਜ਼ ਹੀ ਵੀਡੀਓ ਬਣਾਉਣੇ।
ਸਹੀ ਆ। ਹੁਣ ਇਹ ਵੇਚਣੀ ਆ?
ਨਾ ਨਾ ਬਾਈ, ਇਹਦਾ ਰੱਖਣੀ ਆ ਬਾਈ।
ਇਹ ਰੱਖਣੀ ਹੈ।
ਅੱਛਾ, ਰੱਖਣੀ ਹੈਗੀ।
ਹਾਂ, ਇਹਦਾ ਰੱਖਣੀ ਆ ਬਾਈ। ਇਹੀ ਜਿਹੀਆਂ ਬੱਕਰੀਆਂ ਬਾਈ ਕਿੱਥੇ ਮਿਲਦੀ ਨਹੀਂ। ਆ ਖੜ ਜਾਓ ਦੋ ਮਹੀਨੇ ਤਰਸੇਮ ਜੀ, ਬਸ ਖਤਮ ਆ ਕਹਾਣੀ ਜੀ।
ਮਿਲਦੀਆਂ ਇਹ ਤਾਂ। ਹਾਂ, ਅੱਛਾ, ਮਿਲਣੀਆਂ ਨਹੀਂ।
ਹਾਂ, ਮੁਸ਼ਕਲ ਆ ਜੀ। ਆਪਾਂ ਕਹਿੰਦੇ ਵੀ ਬਰੀਡ ਪੰਜਾਬ ਚੋਂ ਖਤਮ ਨਹੀਂ ਹੋ ਖਤਮ ਨਹੀਂ ਹੋਣੀ, ਖਤਮ ਨਹੀਂ ਹੋਣੀ।
ਹਾਂ,
ਤੁਸੀਂ ਅੱਜ ਦੀ ਮੰਡੀ ਤੇ ਪਿਛਲੀਆਂ ਮੰਡੀਆਂ ਤੇ ਬੈਕ ਝਾਤ ਮਾਰ ਕੇ ਦੇਖੋ ਵੀ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਹੂੰ,
ਜੇ ਨਹੀਂ ਪਿਆ ਤਾਂ ਤੁਸੀਂ ਤਾਂ ਕਹੋ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ। ਚੰਗਾ ਬਾਈ, ਹੈ ਮੇਜਰ, ਮੁਬਾਰਕਾਂ ਬਾਈ ਤੁਹਾਨੂੰ ਨੂੰ, ਚਾਚਾ ਤੈਨੂੰ ਵੀ ਓਏ।
ਚੰਗਾ ਬਾਈ, ਸਤਿ ਸ੍ਰੀ ਅਕਾਲ ਬਾਈ। ਮਹਾਰਾਜ ਤੁਹਾਨੂੰ ਵੀ ਵਧਾਵੇ ਬਾਈ।
ਬਾਲੀ ਅੜੀ ਜਿਹੜੀ ਬੱਕਰੀ ਲੱਤੀ ਹੈ ਇਹ।
ਠੀਕ ਹੈ, ਲੈ ਜਾਓ ਕਿਰਾ ਕਾਊਂਟਰ ਤੇ ਆਪਦੇ ਫਿਰ।